ਪਿੰਡ ਹਮਜਾ ਪਿੰਡ ਹਮਜਾ ਆ ਮਜੀਠਾ ਹਲਕੇ 'ਚ ਖੜੇ ਆ ਆ ਤੁਸੀਂ ਦੇਖ ਸਕਦੇ ਹੋ ਬੇਮੌਸਮੀ بارش ਹੋਣਾ ਜਿਵੇਂ ਕਣਕਾਂ ਦਾ ਨੁਕਸਾਨ ਹੋ ਦੇ ਖੱਛਿਆ ਜਿਵੇਂ ਕਿਸਾਨਾਂ ਦੇ ਸਾਹ ਸੁੱਤੇ ਪਏ ਆ ਮੈਂ ਸਰਵਣ ਸਿੰਘ ਪੰਦੇਰ ਇਸ ਸਮੇਂ ਪਿੰਡ ਹਮਜਾ ਵਿੱਚ ਮਜੀਠਾ ਹਲਕੇ 'ਚ ਖੜਾ ਆਂ ਔਰ ਜਿਵੇਂ ਮੈਂ ਤੁਹਾਨੂੰ ਕਣਕ ਦੀ ਫਸਲ ਬਖਾਲੀ ਆ ਜਿਹੜੀ ਬੇਮੌਸਮੀ بارش ਪੂਰੇ ਪੰਜਾਬ ਦੇ ਅੰਦਰ ਕੱਲ ਆਲੇ ਅੰਦਰ ਭਾਰੀ بارش ਦੀਆਂ ਖਬਰਾਂ ਸੀ ਇੱਧਰ ਕੱਥੂ ਨੰਗਲ ਵਾਲੇ ਪਾਸੇ ਵੀ ਤੇਜ਼ ਹਨੇਰੀ ਹਵਾਵਾਂ ਵੀ ਤੇਜ਼ ਚੱਲ ਰਹੀਆਂ ਨੇ ਤੇ بارش ਵੀ ਹੁਣ ਦੇ ਖਦਸ਼ੇ ਨੇ ਤੋਂ ਇਹ ਸਾਡੀ 6 ਮਹੀਨੇ ਅਸੀਂ ਇਸ ਫਸਲ ਤੇ ਨਿਰਭਰ ਹੁੰਨੇ ਆ ਤੋਂ ਬਹੁਤ ਸਾਰੇ ਕਿਸਾਨ ਮਾਨਸਿਕ ਤੌਰ ਤੇ ਪਰੇਸ਼ਾਨ ਨੇ ਵੀ ਜੇ ਕਿਤੇ ਗੜੇਮਾਰੀ ਹੋ ਜਾਂਦੀ ਆ ਜਾਂ ਤੇਜ਼ ਹਵਾ ਨਾਲ ਕਣਕ ਡਿੱਗ ਪੈਂਦੀ ਆ ਤੇ ਸਰਕਾਰ ਨੇ ਸਾਨੂੰ ਦੇਣਾ ਦੂਣਾ ਕਾਸ਼ ਨਹੀਂਗਾ ਤੇ ਅਸੀਂ ਤੇ ਕਹਿੰਨੇ ਆ ਕਿ ਕੁਦਰਤ ਮਿਹਰਬਾਨ ਰਹੇ ਇਹ ਸਾਡਾ ਸੀਜ਼ਨ ਬਣਿਆ ਪੱਕ ਜਾਵੇ ਨਹੀਂ ਤਾਂ ਜਿਹੜਾ ਕਹਤੇ ਸੀ ਵੀ ਮੁਰਗੀਆਂ ਦਾ ਬੱਕਰੀਆਂ ਦਾ ਫਲਾਣੇ ਦਾ ਮਾਅਬੂਜਾ ਦੇਣਾ ਤੋਂ ਬਣਾ ਕੁਛ ਨਹੀਂ ਜਿਹੜੀ ਪਹਿਲੀ ਘਟੇ ਮਾਰੀ ਹੋਈ ਅੰਮ੍ਰਿਤਸਰ ਦੇ ਵਿੱਚ ਉਹਦੇ ਮਾਅਬੂਜੇ ਦਾ ਵੀ ਕੱਖ ਨਹੀਂ ਹੋਇਆ ਇਹੀ ਕੇਂਦਰ ਨੂੰ ਕਹਾਂਗੇ ਆਪਣੇ ਸੈਟਲਾਈਟ ਖੁੱਲੇ ਰੱਖਿਓ ਆ ਪੰਜਾਬ ਦੀ ਅਫਸਰशाही ਨੂੰ ਭਗਵੰਤਮਾਨ ਸਰਕਾਰ ਨੂੰ ਪਤਾ ਲੱਗਦਾ ਰਹੇ ਜਿਵੇਂ ਤੁਹਾਨੂੰ ਪਰਾਲੀ ਦਾ ਪਤਾ ਲੱਗਦਾ ਰਹਿੰਦਾ ਵੀ ਕਿੱਥੇ ਅੱਗ ਲੱਗੀ ਆ ਹੁਣ ਵੀ ਪਤਾ ਲੱਗੇ ਵੀ ਕਿਸਾਨਾਂ ਦੀਆਂ ਸਬਜ਼ੀਆਂ ਦਾ ਪੱਠਿਆਂ ਦਾ ਤੇ ਫਸਲਾਂ ਦਾ ਕੀ ਨੁਕਸਾਨ ਹੋ ਰਿਹਾ ਹੈਗਾ ਇਦੇ ਨਾਲ ਦੀ ਨਾਲ ਜਿਵੇਂ ਤੁਹਾਨੂੰ ਪਤਾ ਹੀ ਆ ਭਗਵੰਤ ਮਾਨ ਸਰਕਾਰ ਜਿਵੇਂ ਕੇਂਦਰ ਨਾਲ ਰਲ ਗਈ ਹੋਈ ਆ ਇਹ ਵੇਖੋ ਨਾ ਵੀ ਹਆਰ ਐਸ ਦੇ ਖਿਲਾਫ ਬੋਲ ਰਹੇ ਨੇ ਇਹ ਉਹਨਾਂ ਖਿਲਾਫ ਬੋਲ ਰਹੇ ਨਾ ਬਿਆਨ ਨਾ ਦੇਖੋ ਇਹ ਸਾਰੇ ਉਹ ਨਾਗਪੁਰੀਏ ਨੇ ਠੀਕ ਆ ਜੀ ਇਹ ਨਾਗਪੁਰੀਏ ਨੀਤੀ ਪਾਲਿਸੀ ਇੱਕਿਆ ਵਿਖਾਉਣ ਨੂੰ ਅਟੋ-ਅਟ ਤੁਹਾਡੀ ਨਜ਼ਰ ਆਉਣਗੇ ਬੁਲੇਖੇ ਚ ਨਾ ਰਿਓ ਇਹ ਕੇਂਦਰ ਕੋ 2000 ਕਰੋੜ ਰੁਪਈਆ ਲੈ ਕੇ ਇਹ ਐਜੂਕੇਸ਼ਨ ਪਾਲਿਸੀ ਤੇ ਵੀ ਸਮਝੌਤਾ ਕਰ ਰਹੇ ਨੇ ਇਸ ਟਾਈਲੈਂਡ ਵਰਗੇ ਨਹੀਂ ਹੈ ਜਿੰਨਾ ਮੂੰਹ ਤੇ ਮਾਰਿਆ ਕੇਂਦਰ ਦੇ ਪੈਸੇ ਵੀ ਆ ਚੁੱਕ ਤੇਰੇ ਪੈਸੇ ਜਿਹੜੀ ਸਿੱਖਿਆ ਕ੍ਰਾਂਤੀ ਆ ਰਹੀ ਨਾ ਐਵੇਂ ਨਹੀਂ ਆ ਰਹੀ ਇਹ ਪੰਜਾਬੀ ਨੂੰ ਢਾਲ ਢਾਲਾਉਣ ਲਈ ਸੌਦਾ ਕਰਾ ਇਹ ਆ ਕੇਂਦਰ ਦੇ ਨਾਲ ਇਹ ਤੋਂ ਕਹਾਂਗਾ ਅੱਜ ਜੱਗਾ ਮਜੀਠੀਆ ਜਿਹੜੇ ਹਲਕਾ ਚਾਚ ਨੇ ਮਜੀਠੇ ਦੇ ਇਹ ਵਡਾਲੇ ਕਲਾ ਤੇ ਭੰਗਾਲੀ ਕਲਾ ਜਾਣਗੇ ਇੱਥੇ ਕਿਸਾਨ ਇਕੱਠੇ ਹੋ ਕੇ ਇਹਨਾਂ ਨੂੰ ਸਵਾਲ ਜਵਾਬ ਕਰਨ ਜਾਣਗੇ ਜੋ ਜਿੱਥੇ ਜਿੱਥੇ ਵੀ ਐਮਐਲਏ ਮੰਤਰੀ ਮੁੱਖ ਮੰਤਰੀ ਜਾਂਦਾ ਜੋ ਸਾਡਾ ਪ੍ਰੋਗਰਾਮ ਵੀ ਖਨੌਰੀ ਤੇ ਸ਼ੰਭੂ ਤੇ ਜਬਰ ਜੜਾ ਟਾਇਆ ਵਾ ਜਿਵੇਂ ਕੇਂਦਰ ਨਾਲ ਰਲੇ ਹੋਏ ਆ ਇਹ ਸਾਰੇ ਸਵਾਲ ਜਵਾਬ ਕੀਤੇ ਜਾਣਗੇ ਜਿਵੇਂ ਅਮਿਤ ਸ਼ਾਹ ਜੀ ਕਹਿ ਰਹੇ ਨੇ ਵੀ ਸਾਡੀ ਨਿਗਾਹ ਵਾ ਸਾਰਿਆਂ ਦੇ ਉੱਤੇ ਖਾਸ ਕਰਕੇ ਪੰਜਾਬ ਤੇ ਕਹਿੰਦੇ ਬਹੁਤ ਨਿਗਾਹ ਰੱਖ ਰਹੇ ਆ ਔਰ ਕਹਿੰਦੇ ਜੜੀਆਂ ਤਾਕਤਾਂ ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਨੇ ਉਹਨਾਂ ਤੇ ਬਹੁਤ ਨਿਗਾਹ ਹੈਗੀ ਆ ਚੰਗੀ ਗੱਲ ਹੈ ਜੀ ਅਸੀਂ ਨਹੀਂ ਕਹਿੰਦੇ ਨਾ ਰੱਖੋ ਬਾਕੀ ਤਾਂ ਜਿਹੜੇ ਅੰਮ੍ਰਿਤਸਰ ਜੀ ਵਾਅਦੇ ਕੀਤੇ ਸੀ ਮੋਦੀ ਸਰਕਾਰ ਨੇ 2022 ਦੇ ਵਿੱਚ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ ਸਾਰਾ ਕਾਲਾ ਧਨ ਵਿਦੇਸ਼ਾਂ ਤੋਂ ਵਾਪਸ ਲੈ ਕੇ ਆਉਣਾ 15-15 ਲੱਖ ਰੁਪਈਆ ਤੁਸੀਂ ਤੇ ਮੰਨ ਚੁੱਕੇ ਹੋ ਵੀ ਇਹ ਝੂਮਲਾ ਹੈਗਾ ਵਾ ਇਹਦੇ ਵਿੱਚ ਨਹੀਂ 2 ਕਰੋੜ ਨੌਕਰੀਆਂ ਉਹਦੇ ਤੇ ਤਾਂ ਥੋੜੀ ਕੋਈ ਨਿਗ੍ਹਾ ਨਹੀਂ ਨਾ ਹੈਗੀ ਹਾਂ ਦੇਸ਼ ਦੇ ਲੋਕ ਪੰਜਾਬ ਜਿਹੜਾ ਸੈਕੂਲਰ ਸਟੇਟ ਅੱਬ ਹੈਗਾ ਪੰਜਾਬੀਆਂ ਦੀ ਸਮਝ ਸੈਕੂਲਰ ਆ ਉਹ ਵੀ ਨਿਗ੍ਹਾ ਰੱਖ ਰਹੇ ਨੇ ਪੂਰੀ ਤਰ੍ਹਾਂ ਦੇਸ਼ ਦੇ ਵਾਸੀ ਜਿਹੜੇ ਸੈਕੂਲਰ ਨਿਗਾਹ ਰੱਖ ਰਹੇ ਨੇ ਵੀ ਕਿਹੜੀ ਪਾਰਟੀ ਸਮਾਜ ਨੂੰ ਤੋੜਨਾ ਚਾਹੁੰਦੀ ਆ ਹਿੰਦੂਆਂ ਦੇ ਨਾਂ ਤੇ ਮੁਸਲਮਾਨਾਂ ਦੇ ਨਾਂ ਤੇ ਮੰਦਰ ਮਸਜਿਦ ਦੀ ਰਾਜਨੀਤੀ ਤੇ ਮਸਜਦ ਦੇ ਥੱਲੇ ਸਿਵਲਿੰਗ ਲੱਭ ਕੇ ਰਾਜਨੀਤੀ ਕਰਨਾ ਚਾਹੁੰਦੀ ਆ ਇਹ ਤੋਂ ਗਾਂ ਗਲਤਾਂ ਤੇ ਸਵਰਨਾ ਨੂੰ ਪਾੜ ਕੇ ਨੀਤੀ ਕਰਨਾ ਚਾਹੁੰਦੀ ਵਪਾਰੀਆਂ ਤੇ ਕਿਸਾਨਾਂ ਨੂੰ ਅੱਡ ਕਰਕੇ ਇਹ ਜਿਹੜੀ ਪਾਲਿਸੀ ਤਬਕਿਆਂ ਨੂੰ ਪਾੜ ਕੇ ਜਿਹੜੀ ਸਮਾਜਿਕ ਏਕਤਾ ਅਖੰਡਤਾ ਲਈ ਜੜੀਆਂ ਵੀ ਪਾਰਟੀਆਂ ਖਤਰਾ ਬਣਦੀਆਂ ਦੇਸ਼ ਦਾ ਬੋਟਰ ਰੋਜ਼ial ਖਿਆਲ ਰੱਖ ਰਿਹਾ ਔਰ ਉਹਦੇ ਕੋ ਆਉਣ ਵਾਲੇ ਸਮੇਂ ਵਿੱਚ ਹਸਾਬ ਲਾਊਗਾ ਅੱਜ ਅਸੀਂ ਐ ਬਾਬਾ ਬਕਾਲਾ ਦੋ ਉੱਥੇ ਚੋਣਾ ਕਰਾਵਾਂਗੇ ਬੀਪੀਆਂ ਦੀ ਅਰੇ ਤੋਂ ਕਾਂ ਤਰਸਿੱਕਾ ਤੇ ਟਾਂਗਰੇ ਦੀਆਂ ਚੋਣਾ ਕਰਵਾਵਾਂਗੇ ਪਿੰਡਾਂ ਦੇ ਵਿੱਚ ਬੀਪੀਆਂ ਦੀ ਲਾਮਬੰਦੀ ਵਧਾ ਰਹੇ ਹਾਂ ਉਹਨਾਂ ਵਾਲੇ ਸਮੇਂ ਵਿੱਚ ਭਗਵੰਤਮਾਨ ਸਰਕਾਰ ਦੇ ਖਿਲਾਫ ਵੱਡੇ ਮੋਰਚੇ ਖੋਲ੍ਹਾਂਗੇ ਧੰਨਵਾਦ